ਜਮਾਤ ਤੀਜੀ, ਵਿਸ਼ਾ ਗਣਿਤ। 10-10 ਦੇ ਜੋੜੇ ਬਣਾ ਕੇ ਗਿਣਤੀ ਕਰਦੇ ਹੋਏ ਜੋੜ ਕਰੋ। 56 ਜੋੜ 38। 38 ਨੂੰ 10-10 ਦੇ ਜੋੜਿਆਂ ਵਿੱਚ ਬਦਲਦੇ ਹਾਂ ਇਸ ਤਰ੍ਹਾਂ: 56 ਜੋੜ 10 ਜੋੜ 10 ਜੋੜ 10 ਜੋੜ 8। 56 ਜੋੜ 10 66, 66 ਜੋੜ 10 76, 76 ਜੋੜ 10 86, 86 ਜੋੜ 8 ਬਰਾਬਰ 94। ਇਸ ਤਰ੍ਹਾਂ 56 ਜੋੜ 38 ਬਰਾਬਰ 94। 90 ਜੋੜ 50। ਇਸ ਵਿੱਚ 50 ਨੂੰ 10-10 ਦੇ ਜੋੜੇ ਵਿੱਚ ਤੋੜਦੇ ਹਾਂ। 90 ਜੋੜ 10 ਜੋੜ 10 ਜੋੜ 10 ਜੋੜ 10 ਜੋੜ 10। 90 ਜੋੜ 10 100, 100 ਜੋੜ 10 110, 110 ਜੋੜ 10 120, 120 ਜੋੜ 10 130 ਅਤੇ 130 ਜੋੜ 10 140। ਇਸ ਤਰ੍ਹਾਂ 90 ਜੋੜ 50 ਬਰਾਬਰ 140। ਆਓ ਇਸੇ ਤਰ੍ਹਾਂ ਅਗਲੇ ਸਵਾਲ ਹੱਲ ਕਰੀਏ।